ਸਤਿ ਸ੍ਰੀ ਅਕਾਲ ਜੀ। ਅੱਜ ਹੈ ਲੇਖਾ ਜੋਖਾ ਕਹਾਣੀ ਦਾ ਅਗਲਾ ਭਾਗ। ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਸੀ ਨਾ ਵੀ ਜੱਸੀ ਆਪਣੇ ਪਿਤਾ ਦੀ ਬਿਮਾਰੀ ਦੀ ਖਬਰ ਸੁਣ ਕੇ ਮਾਸੜ ਨਾਲ ਅਮਰੀਕਾ ਤੋਂ ਭੱਜ ਜਾਂਦੀ ਹੈ ਤੇ ਰਵਿੰਦਰ ਦੀ ਦੇਹ ਪੋਸਟਮਾਰਟਮ ਤੋਂ ਬਾਅਦ ਦਾਹ ਸੰਸਕਾਰ ਕਰਨ ਲਈ ਪਰਿਵਾਰ ਨੂੰ ਸੌਂਪ ਦਿੱਤੀ ਜਾਂਦੀ ਹੈ। ਸਾਰਾ ਮਹਿਕਮਾ ਤੇ ਰਿਸ਼ਤੇਦਾਰ ਨਮ ਅੱਖਾਂ ਨਾਲ ਉਸਦੇ ਆਖਰੀ ਸਫ਼ਰ ਵਿੱਚ ਸ਼ਾਮਲ ਹੁੰਦੇ ਹਨ। ਹੁਣ ਅੱਗੇ, ਰਵਿੰਦਰ ਦੇ ਦਾਹ ਸੰਸਕਾਰ ਤੋਂ ਬਾਅਦ ਸਾਰੇ ਰਿਸ਼ਤੇਦਾਰ ਆਪਣੇ ਆਪਣੇ ਘਰਾਂ ਨੂੰ ਪਰਤ ਗਏ। ਕੁਲਵੰਤ ਵੀ ਸ਼ਮਸ਼ਾਨ ਘਾਟ ਤੋਂ ਹੀ ਜੱਸੀ ਦੇ ਨਾਨਕਿਆਂ ਦੇ ਨਾਲ ਹੀ ਪਿੰਡ ਨੂੰ ਚਲਾ ਗਿਆ। ਘਰ ਵਿੱਚ ਇੱਕ ਰਵਿੰਦਰ ਤੋਂ ਇਲਾਵਾ ਭਾਵੇਂ ਸਾਰਾ ਪਰਿਵਾਰ ਮੌਜੂਦ ਸੀ, ਪਰ ਫਿਰ ਵੀ ਘਰ ਵਿੱਚ ਇੱਕ ਅਜੀਬ ਜਿਹੀ ਚੁੱਪ ਸੀ। ਇੰਜ ਲੱਗ ਰਿਹਾ ਸੀ ਜਿਵੇਂ ਘਰ ਦੀ ਹਰ ਸ਼ੈ ਮਾਤਮ ਦੀ ਚਪੇਟ ਵਿੱਚ ਸੀ। ਬਲਜੀਤ ਦੀ 4 ਕੁ ਸਾਲਾਂ ਦੀ ਨਿੱਕੀ ਜਿਹੀ ਤੇ ਬਹੁਤ ਹੀ ਚੁਲਬੁਲੀ ਧੀ ਜੰਨਤ, ਜੋ ਕਦੇ ਇੱਕ ਪਲ ਵੀ ਟਿਕ ਕੇ ਨਹੀਂ ਬੈਠਦੀ ਸੀ ਅਤੇ ਨਾ ਹੀ ਉਸਦੀ ਜ਼ੁਬਾਨ ਕਦੇ ਅੰਦਰ ਵੜਦੀ ਸੀ, ਸਾਰੇ ਟੱਬਰ ਨੂੰ ਆਪਣੇ ਪਿੱਛੇ ਲਾਈ ਰੱਖਣ ਵਾਲੀ ਜੰਨਤ ਕਿਧਰੇ ਵੀ ਨਜ਼ਰ ਨਹੀਂ ਆ ਰਹੀ ਸੀ। ਰੱਬ ਜਾਣੇ, ਪਤਾ ਨਹੀਂ ਉਹ ਵੀ ਘਰ ਦੇ ਕਿਸ ਕੋਨੇ ਵਿੱਚ ਦਬਕ ਕੇ ਬੈਠੀ ਸੀ। ਜੱਸੀ ਅਤੇ ਕਰਨ ਨੇ ਸਾਰਾ ਘਰ ਛਾਣ ਮਾਰਿਆ ਸੀ, ਪਰ ਉਸ ਦੀ ਕੋਈ ਔਗ ਸੁੱਗ ਨਹੀਂ ਲੱਗ ਰਹੀ ਸੀ। ਫਿਰ ਕਰਨ ਨੇ ਦੇਖਿਆ ਕਿ ਉਹ ਬਿਸਤਰਿਆਂ ਦੇ ਢੇਰ ਓਹਲੇ ਗੁੰਮ-ਸੁੰਮ ਜਿਹੀ ਬੈਠੀ ਸੀ। ਕਰਨ ਨੇ ਜਾ ਕੇ ਉਸ ਨੂੰ ਪਿਆਰ ਨਾਲ ਗੋਦ ਵਿੱਚ ਚੁੱਕ ਲਿਆ। ਜੰਨਤ ਕਰਨ ਦੇ ਗਲ ਲੱਗ ਕੇ ਚਿੰਬੜ ਗਈ। ਕਰਨ ਉਸ ਨੂੰ ਲੈ ਕੇ ਆਪਣੀ ਚਾਚੀ ਕੋਲੇ ਬੈਠ ਗਿਆ। ਜੰਨਤ ਹੌਲੀ ਜਿਹੀ ਕਰਨ ਨੂੰ ਬੋਲੀ, "ਪਾਜੀ, ਮੈਂ ਨਹੀਂ ਬੋਲਣਾ ਤੁਹਾਡੇ ਨਾਲ। ਤੁਸੀਂ ਮੇਰੇ ਬੜੇ ਪਾਪਾ ਨੂੰ ਕਈ ਦਿਨਾਂ ਬਾਅਦ ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ। ਮੈਨੂੰ ਗੱਲ ਵੀ ਨਹੀਂ ਕਰਨ ਦਿੱਤੀ, ਫਿਰ ਦੁਬਾਰਾ ਲੈ ਕੇ ਚਲੇ ਗਏ। ਉਹ ਤਾਂ ਸੁੱਤੇ ਹੀ ਰਹੇ, ਮੇਰੇ ਨਾਲ ਗੱਲ ਵੀ ਨਹੀਂ ਕੀਤੀ। ਪਾਜੀ, ਕਿੱਥੇ ਛੱਡ ਕੇ ਗਏ ਹੋ ਤੁਸੀਂ? ਮੈਂ ਵੀ ਤਾਂ ਜਾਣਾ ਸੀ ਬੜੇ ਪਾਪਾ ਨਾਲ। ਹੁਣ ਵਾਪਸ ਕਦੋਂ ਲੈ ਕੇ ਆਉਂਗੇ ਉਹਨਾਂ ਨੂੰ?" ਜੰਨਤ ਦੀਆਂ ਭੋਲੀ ਭਾਲੀਆਂ ਜਿਹੀਆਂ ਗੱਲਾਂ ਨੇ ਪਤਾ ਨਹੀਂ ਕਰਨ ਦੇ ਦਿਲ ਤੇ ਕੀ ਸੱਟ ਮਾਰੀ। ਉਹ ਆਪਣੀ ਚਾਚੀ ਦੀ ਗੋਦੀ ਵਿੱਚ ਸਿਰ ਸੁੱਟ ਕੇ ਫੁੱਟ-ਫੁੱਟ ਕੇ ਰੋ ਪਿਆ। ਚਾਚੀ ਨੇ ਕਰਨ ਦੇ ਸਿਰ ਤੇ ਹੱਥ ਰੱਖ ਕੇ ਦੂਜੇ ਹੱਥ ਨਾਲ ਧੀ ਨੂੰ ਫੜ ਕੇ ਆਪਣੇ ਗਲ ਨਾਲ ਲਾ ਕੇ ਕਿਹਾ, "ਪੁੱਤ, ਬੜੇ ਪਾਪਾ ਜੀ ਬਾਬਾ ਜੀ ਦੇ ਘਰ ਚਲੇ ਗਏ, ਹੁਣ ਕਦੇ ਨਹੀਂ ਆਉਣਾ ਉਹਨਾਂ ਨੇ।" ਜੰਨਤ ਫਿਰ ਬੋਲੀ, "ਮੰਮਾ, ਬੜੇ ਪਾਪਾ ਗੁੱਸੇ ਹੋ ਗਏ ਆਪਣੇ ਨਾਲ। ਉਹ ਤਾਂ ਮੈਨੂੰ ਕਹਿੰਦੇ ਸੀ ਆਪਾਂ ਮਾਰਕੀਟ ਤੋਂ ਚੱਪਲਾਂ ਤੇ ਛਣ-ਛਣ ਕਰਦੀਆਂ ਝਾਂਜਰਾਂ ਲੈ ਕੇ ਆਵਾਂਗੇ। ਮੰਮਾ, ਮੈਂ ਨਹੀਂ ਮੰਗੂੰਗੀ ਝਾਂਜਰਾਂ, ਫਿਰ ਤਾਂ ਆ ਜਾਣਗੇ ਨਾ ਬੜੇ ਪਾਪਾ।" ਇਹ ਸਭ ਦੇ ਵਿੱਚ ਸਾਰਾ ਟੱਬਰ ਉਹਨਾਂ ਦੇ ਆਲੇ ਦੁਆਲੇ ਇਕੱਠਾ ਹੋ ਚੁੱਕਾ ਸੀ। ਰਮਨ ਨੇ ਭਰੀਆਂ ਅੱਖਾਂ ਸਾਫ਼ ਕੀਤੀਆਂ ਤੇ ਜੰਨਤ ਨੂੰ ਦਿਲਾਸਾ ਦੇਣ ਲਈ ਕਿਹਾ, "ਪੁੱਤ, ਤੇਰੀਆਂ ਝਾਂਜਰਾਂ ਤੇ ਚੱਪਲਾਂ ਦੇ ਪੈਸੇ ਬੜੇ ਪਾਪਾ ਮੈਨੂੰ ਦੇ ਕੇ ਗਏ ਆ।" "ਨਹੀਂ ਨਹੀਂ ਤਾਈ ਮੰਮਾ, ਮੈਨੂੰ ਨਹੀਂ ਲੈਣਾ ਕੁਛ ਵੀ, ਬੜੇ ਪਾਪਾ ਲੈਣੇ ਨੇ ਮੈਂ ਤਾਂ, ਹੋਰ ਕੁਛ ਨਹੀਂ ਲੈਣਾ, ਮੈਂ ਤਾਂ ਬੜੇ ਪਾਪਾ ਹੀ ਲੈਣੇ ਆ।"
ਇਹ ਕਹਿੰਦੀ ਹੋਈ ਉਹ ਮਾਸੂਮ ਰਮਨ ਦੇ ਗਲ ਲੱਗ ਕੇ ਵਿਲਕਣ ਲੱਗ ਗਈ। ਰਮਨ ਨੇ ਜੰਨਤ ਨੂੰ ਬੜੀ ਮੁਸ਼ਕਲ ਨਾਲ ਵਰਾਇਆ ਅਤੇ ਕਰਨ ਨੂੰ ਵੀ ਗਲ ਨਾਲ ਲਾ ਲਿਆ। ਜੱਸੀ, ਜੋ ਅਜੇ ਤੱਕ ਦੂਰ ਖੜ੍ਹੀ ਭਰੇ ਗਲ ਨਾਲ ਇਹ ਸਭ ਦੇਖ ਰਹੀ ਸੀ, ਨੂੰ ਮਾਂ ਨੇ ਇਸ਼ਾਰੇ ਨਾਲ ਆਪਣੇ ਕੋਲੇ ਬੁਲਾ ਲਿਆ। ਤਿੰਨਾਂ ਬੱਚਿਆਂ ਨੂੰ ਇਵੇਂ ਕਲਾਵੇ ਵਿੱਚ ਲੈ ਲਿਆ ਜਿਵੇਂ ਕੋਈ ਪੰਖੇਰੂ ਆਪਣੇ ਬੋਟਾਂ ਨੂੰ ਆਪਣੇ ਖੰਭਾਂ ਵਿੱਚ ਲੁਕੋ ਲੈਂਦਾ ਗਾ। ਅਗਲੀ ਸਵੇਰ ਰਮਨ ਜਿਵੇਂ ਹੀ ਬੈੱਡ ਤੋਂ ਉੱਠੀ, ਉਸ ਨੂੰ ਜ਼ਬਰਦਸਤ ਚੱਕਰ ਆਇਆ ਤੇ ਉਹ ਵਾਪਸ ਬੈੱਡ ਤੇ ਡਿੱਗ ਪਈ। ਕੁਝ ਪਲਾਂ ਲਈ ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾਇਆ ਰਿਹਾ। ਉਸ ਨੇ ਦੁਬਾਰਾ ਹਿੰਮਤ ਕੀਤੀ ਅਤੇ ਉੱਠ ਕੇ ਵਾਸ਼ ਬੇਸਿਨ ਕੋਲੇ ਜਾ ਕੇ ਅੱਖਾਂ ਨੂੰ ਪਾਣੀ ਦੇ ਛਿੱਟੇ ਮਾਰੇ। ਅਚਾਨਕ ਹੀ ਉਸ ਨੂੰ ਲੱਗਾ ਕਿ ਉਸ ਦੇ ਨੱਕ ਵਿੱਚੋਂ ਕੁਝ ਬਾਹਰ ਆਇਆ ਤਾਂ ਉਸ ਨੇ ਆਪਣੇ ਹੱਥ ਨਾਲ ਨੱਕ ਨੂੰ ਛੂਹ ਕੇ ਦੇਖਿਆ ਤਾਂ ਪਤਾ ਲੱਗਾ ਕਿ ਨੱਕ ਵਿੱਚੋਂ ਖੂਨ ਵਗ ਰਿਹਾ ਸੀ। ਅਜੇ ਉਸ ਨੇ ਹੱਥ ਧੋਤਾ ਵੀ ਨਹੀਂ ਸੀ ਕਿ ਉਸ ਦਾ ਮੂੰਹ ਵੀ ਖੂਨ ਨਾਲ ਭਰ ਗਿਆ। ਉਸ ਨੇ ਮੂੰਹ ਵਿੱਚੋਂ ਖੂਨ ਥੁੱਕ ਦਿੱਤਾ ਅਤੇ ਮੂੰਹ ਸਾਫ਼ ਕਰਕੇ ਜਿਵੇਂ ਹੀ ਪਿੱਛੇ ਮੁੜੀ ਤਾਂ ਜੱਸੀ ਉਸ ਦੇ ਪਿੱਛੇ ਖੜ੍ਹੀ ਮਿਲੀ। ਉਸ ਦੀਆਂ ਅੱਖਾਂ ਵਿੱਚ ਮਾਂ ਲਈ ਦਰਦ ਦਾ ਸੈਲਾਬ ਸੀ। ਰਮਨ ਦੇ ਨੱਕ ਵਿੱਚੋਂ ਦੁਬਾਰਾ ਖੂਨ ਬਾਹਰ ਆ ਚੁੱਕਾ ਸੀ। ਜੱਸੀ ਨੇ ਨੇੜੇ ਪਈ ਕੁਰਸੀ ਚੁੱਕ ਕੇ ਮਾਂ ਨੂੰ ਉਸ ਉੱਪਰ ਬਿਠਾਇਆ ਤੇ ਕਰਨ ਨੂੰ ਆਵਾਜ਼ ਮਾਰ ਕੇ ਜਗਾਇਆ। ਜੱਸੀ ਦੀ ਦਰਦ ਭਰੀ ਆਵਾਜ਼ ਸੁਣ ਕੇ ਚਾਚਾ ਬਲਜੀਤ, ਚਾਚੀ, ਦਾਦੀ ਵੀ ਅੱਬੜ ਵਾਲੇ ਉੱਠ ਕੇ ਉਹਨਾਂ ਦੇ ਕੋਲੇ ਪੁੱਜੇ। ਰਮਨ ਦੀ ਹਾਲਤ ਦੇਖ ਸਭ ਦੇ ਕਾਲਜੇ ਮੂੰਹ ਨੂੰ ਆ ਗਏ। ਬਲਜੀਤ ਨੇ ਕਾਹਲੀ ਨਾਲ ਜੀਪ ਵਿਹੜੇ ਚੋਂ ਬਾਹਰ ਕੱਢੀ ਅਤੇ ਜੱਸੀ ਅਤੇ ਕਰਨ ਨੇ ਰਮਨ ਦੇ ਲੱਖ ਮਨ੍ਹਾ ਕਰਨ ਦੇ ਬਾਵਜੂਦ ਵੀ ਮਾਂ ਨੂੰ ਸਹਾਰਾ ਦੇ ਕੇ ਗੱਡੀ ਤੱਕ ਪਹੁੰਚਾਇਆ। ਜੱਸੀ ਦੀ ਦਾਦੀ, ਜੋ ਪੁੱਤ ਦੇ ਵਿਛੋੜੇ ਵਿੱਚ ਅਧਮੋਈ ਹੋਈ ਪਈ ਸੀ, ਉਸ ਨੂੰ ਕਿਸੇ ਹੋਰ ਅਣਹੋਣੀ ਦਾ ਡਰ ਸਤਾਉਣ ਲੱਗਾ। ਜੱਸੀ ਦੀ ਚਾਚੀ ਅਮਰ ਵੀ ਹਸਪਤਾਲ ਨੂੰ ਨਾਲ ਜਾਣਾ ਚਾਹੁੰਦੀ ਸੀ, ਪਰ ਬਲਜੀਤ ਨੇ ਉਸ ਨੂੰ ਘਰ ਰਹਿਣ ਲਈ ਕਿਹਾ ਅਤੇ ਜੀਪ ਸਰਪਟ ਹਸਪਤਾਲ ਨੂੰ ਦੌੜਾ ਲਈ। ਰਮਨ ਨੂੰ ਐਮਰਜੈਂਸੀ ਵਿੱਚ ਲਿਜਾਇਆ ਗਿਆ। ਡਾਕਟਰ ਨੇ ਚੈੱਕਅਪ ਕਰਕੇ ਕੁਝ ਟੈਸਟ ਲਿਖੇ ਅਤੇ ਰਮਨ ਨੂੰ ਦਾਖਲ ਕਰ ਲਿਆ ਗਿਆ। ਜੱਸੀ ਅਤੇ ਰਮਨ ਨੂੰ ਲੱਗ ਰਿਹਾ ਸੀ ਕਿ ਉਹਨਾਂ ਉੱਪਰ ਇੱਕ ਤੋਂ ਬਾਅਦ ਇੱਕ ਦੁੱਖਾਂ ਦਾ ਪਹਾੜ ਡਿੱਗ ਰਿਹਾ ਹੁਣ। ਦੋਵੇਂ ਭੈਣ ਭਰਾ ਇੱਕ ਦੂਜੇ ਦਾ ਹੱਥ ਥਪਥਪਾ ਕੇ ਇੱਕ ਦੂਜੇ ਨੂੰ ਹੌਸਲਾ ਦੇ ਰਹੇ ਸਨ, ਪਰ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਬਲਜੀਤ ਨੇ ਬੱਚਿਆਂ ਦੇ ਮੋਢਿਆਂ ਤੇ ਹੱਥ ਰੱਖ ਕੇ ਕਿਹਾ, "ਪੁੱਤ, ਘਬਰਾਓ ਨਾ, ਰੱਬ ਇੰਨਾ ਨਿਰਦਈ ਨਹੀਂ ਹੋ ਸਕਦਾ। ਕੁਝ ਨਹੀਂ ਹੁੰਦਾ ਭਾਬੀ ਨੂੰ, ਹੁਣੇ ਟੈਸਟ ਹੋ ਜਾਣਗੇ, ਫਿਰ ਸਭ ਪਤਾ ਲੱਗ ਜੂਗਾ। ਮੈਨੂੰ ਯਕੀਨ ਆ ਕਿ ਭਾਬੀ ਬਿਲਕੁਲ ਠੀਕ ਹੋ ਜਾਵੇਗੀ।" ਦੁਪਹਿਰ ਤੱਕ ਰਮਨ ਦੇ ਸਾਰੇ ਟੈਸਟ ਹੋ ਗਏ। ਰਿਪੋਰਟਾਂ ਡਾਕਟਰ ਨੂੰ ਦਿਖਾਉਣ ਤੋਂ ਸਹੀ ਪਤਾ ਲੱਗਣ ਤੇ ਬੱਚਿਆਂ ਅਤੇ ਬਲਜੀਤ ਨੇ ਸੁੱਖ ਦਾ ਸਾਹ ਲਿਆ। ਡਾਕਟਰ ਜੱਸੀ ਨੇ ਡਾਕਟਰ ਨੂੰ ਪੁੱਛਿਆ, "ਅਗਰ ਸਭ ਕੁਝ ਠੀਕ ਹੈ ਤਾਂ ਮੰਮਾ ਦੇ ਗਲੇ ਅਤੇ ਨੱਕ ਵਿੱਚੋਂ ਖੂਨ ਆਉਣ ਦਾ ਕਾਰਨ ਕੀ ਹੈ?" ਡਾਕਟਰ ਦਾ ਕਹਿਣਾ ਸੀ ਕਿ ਫਿਲਹਾਲ ਤਾਂ ਰਿਪੋਰਟ ਠੀਕ, ਪਰ ਹੋ ਸਕਦਾ ਕਿ ਦਿਮਾਗ ਤੇ ਕਿਸੇ ਤਰ੍ਹਾਂ ਦਾ ਬੇਹੱਦ ਬੋਝ ਹੈ, ਕਿ ਘਰ ਵਿੱਚ ਕੋਈ ਲੜਾਈ ਝਗੜਾ ਵਗੈਰਾ ਹੋਇਆ ਜਿਸ ਦਾ ਅਸਰ ਉਹਨਾਂ ਦੇ ਦਿਮਾਗ ਤੇ ਹੋਇਆ ਹੋਵੇ।
ਬਲਜੀਤ ਨੇ ਡਾਕਟਰ ਨੂੰ ਸੰਖੇਪ ਵਿੱਚ ਸਾਰੀ ਗੱਲ ਦੱਸੀ ਤਾਂ ਡਾਕਟਰ ਨੇ ਹਮਦਰਦੀ ਜਤਾਉਂਦੇ ਹੋਏ ਰਮਨ ਨੂੰ ਦਵਾਈਆਂ ਲਿਖ ਕੇ ਛੁੱਟੀ ਕਰਕੇ ਸਖਤ ਹਦਾਇਤ ਕਰਦੇ ਹੋਏ ਕਿਹਾ ਕਿ ਇਹਨਾਂ ਨੂੰ ਰੈਸਟ ਦੀ ਸਖਤ ਜ਼ਰੂਰਤ ਹੈ। ਦਵਾਈਆਂ ਲੈ ਕੇ ਉਹ ਵਾਪਸ ਘਰ ਆ ਗਏ। ਜੰਨਤ ਆਪਣੀ ਤਾਈ ਮੰਮਾ ਨੂੰ ਦੇਖ ਕੇ ਖੁਸ਼ ਹੁੰਦੀ ਹੋਈ ਤਾਈ ਮੰਮਾ, ਤਾਈ ਮੰਮਾ ਕਰਦੀ ਉਸ ਦੀਆਂ ਲੱਤਾਂ ਨੂੰ ਚਿੰਬੜ ਗਈ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।